ਸਾਰਿਆਂ ਨੂੰ ਸਤਿ ਸ਼੍ਰੀ ਅਕਾਲ YouTube ਵਾਲਿਓ, ਕਿਵੇਂ ਹੋ ਸਾਰੇ? ਉਮੀਦ ਕਰਦੀ ਕਿ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਸਵਾਗਤ ਹੈ ਜੀ ਜੱਸੀ ਸਿੱਧੂ 3829 YouTube channel ਤੇ। ਤੇ ਜਿਹੜੀ ਮੈਂ ਅੱਜ ਦੀ ਵੀਡੀਓ ਬਣਾਉਣ ਲੱਗੀ ਆ, ਇਹ ਵੀਡੀਓ ਮੇਰੀ ਹੈਗੀ ਆ ਅੱਜ ਦੀ ਇਸ ਟੌਪਿਕ ਤੇ ਵੀ ਪੁਰਾਣੇ ਰਿਵਾਜ ਦੀਆਂ ਜਿਹੜੀਆਂ ਪਹਿਲੇ ਟਾਈਮ ਦੀਆਂ ਭਰਜਾਈਆਂ ਸੀ ਤੇ ਪਹਿਲੇ ਟਾਈਮ ਦੇ ਜੇਠ, ਦਿਓਰ, ਜਠਾਣੀਆਂ, ਦਰਾਣੀਆਂ ਕਿਵੇਂ ਇੱਕ ਦੂਜੇ ਨਾਲ ਬੋਲਾ ਚੱਲੀ ਕਰਦੇ ਸੀ, ਇੱਕ ਦੂਜੇ ਨੂੰ ਬੁਲਾਉਂਦੇ ਚਲਾਉਂਦੇ ਕਿਵੇਂ ਸੀ ਤੇ ਅੱਗੋਂ ਪਹਿਲੀਆਂ ਜਿਹੜੀਆਂ ਭਰਜਾਈਆਂ ਉਹ ਆਪਦੇ ਜੇਠਾਂ ਦੀ ਜਾਂ ਦਿਓਰਾਂ ਦੀ ਕਿਵੇਂ ਰਿਸਪੈਕਟ ਕਰਦੀਆਂ ਸੀ ਤੇ ਉਹ ਅੱਗੋਂ ਕਿਵੇਂ ਬੁਲਾਉਂਦੇ ਸੀ। ਤੇ ਮੇਰਾ ਬਲੌਗ ਐਂਡ ਤੱਕ, ਲਾਸਟ ਤੱਕ ਜ਼ਰੂਰ ਵੇਖਿਓ। ਤੇ ਜੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ ਤੇ ਤੁਹਾਡੇ ਨਾਲ ਤਾਂ ਪਹਿਲਾਂ ਮੱਖੀ ਆ ਗਈ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਪੋਰਟ ਜ਼ਰੂਰ ਕਰਿਆ ਕਰੋ। ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਤੁਹਾਡਾ ਸਮਾਂ ਵੇਸਟ ਨਾ ਕਰਦੇ ਹੋਏ, ਪਰੇ ਭੱਜ, ਤੇ ਆਪਾਂ ਬਲੌਗ ਕਰਦੇ ਹਾਂ ਸ਼ੁਰੂ। ਤੇ ਪਹਿਲੇ ਪਹਿਲੇ ਜੇਠ ਜਦੋਂ ਆਉਂਦੇ ਹੁੰਦੇ ਸੀਗੇ ਤੇ ਆ ਕੇ ਆਵਾਜ਼ ਮਾਰਦੇ, "ਫਲਾਨਾ ਸਿਆਂ ਘਰੇ ਹੀ ਆ?" ਤੇ ਦਵਾ ਦਵਾ ਘੁੰਡ ਕੱਢ ਕੇ ਕਹਿੰਦੀਆਂ ਹੁੰਦੀਆਂ ਸੀ, "ਹਾਂ, ਹੈ ਨਹੀਂ ਭਾਈ ਜੀ ਘਰੇ, ਉਹ ਤਾਂ ਇੱਧਰ ਬਾਹਰ ਨੂੰ ਗਏ ਹੋਏ ਆ।" ਤੇ ਫਿਰ ਭਾਈ ਜੀ ਆ ਕੇ ਕਹਿੰਦਾ, ਫਿਰ ਭਾਈ ਜੀ ਨੂੰ ਭਰਜਾਈਆਂ ਅੱਗੋਂ ਕਹਿੰਦੀਆਂ, "ਸਤਿ ਸ੍ਰੀ ਅਕਾਲ ਦੂਜਾ ਭਾਈਆ, ਭਾਈ ਜੀ, ਭਾਜੀ, ਸਤਿ ਸ੍ਰੀ ਅਕਾਲ।" ਜੇਠ ਨੂੰ ਕੀ ਕਹਿੰਦੀਆਂ ਸੀ ਪਹਿਲੀਆਂ ਬੀਬੀਆਂ? ਮੈਂ ਤਾਂ ਭੁੱਲ ਗਈ। ਜੇਠ ਨੂੰ ਕਹਿੰਦੀਆਂ ਸੀ, "ਭਾਈ ਜੀ, ਭਾਈ ਜੀ, ਸਤਿ ਸ੍ਰੀ ਅਕਾਲ।" ਤੇ ਫਿਰ ਅੱਗੋਂ ਭਾਈ ਜੀ ਵੀ ਕਹਿੰਦਾ, "ਸਤਿ ਸ੍ਰੀ ਅਕਾਲ।" ਤੇ ਫਿਰ ਅੱਗੋਂ ਕਹਿੰਦੀਆਂ, "ਭਾਈ ਜੀ ਬਹਿ ਜਾਓ, ਚਾਹ ਬਣਾਉਣੇ ਆ।" ਤੇ ਭਾਈ ਜੀ ਕਹਿੰਦਾ ਵੀ ਮੈਂ ਤਾਂ ਇੱਕ ਗੱਲ ਕਹਿਣ ਆਇਆ ਸੀ, ਰਾਤ ਉਹ ਛੋਹਰ ਆਪਣੇ ਵਾਲਾ ਉੱਧਰ ਦਾਰੂ ਦੂਰੂ ਪੀ ਕੇ ਫਿਰਦਾ ਸੀ ਤੁਰਿਆ, ਤੇ ਪਹਿਲੀ ਤਾਂ ਗੱਲ ਉਦੋਂ ਪੀਂਦਾ ਨਹੀਂ ਸੀ ਕੋਈ, ਜੇ ਪੀਂਦੇ ਹੁੰਦੇ ਸੀ ਤਾਂ ਵੀ ਫਿਰ ਤੁਸੀਂ ਮਾੜਾ ਮੋਟਾ ਉਹਨੂੰ ਸਮਝਾਓ ਭਾਈ। ਤੇ ਫਿਰ ਭਰਜਾਈ ਅੱਗੋਂ ਕਹਿੰਦੀ, "ਭਾਈ ਜੀ, ਤੁਸੀਂ ਦੋ ਮਾਰਦੇ ਮੌਰਾਂ 'ਚ, ਤੁਹਾਨੂੰ ਕਿਹੜਾ ਬੇਗਾਨਾ ਸੀਗਾ? ਲੈ ਦੱਸ, ਜਿੰਨਾ ਸਾਡਾ ਜ਼ੋਰ ਓਨਾ ਹੀ ਤੁਹਾਡਾ ਜ਼ੋਰ ਆ।" ਤੇ ਜਿਹੜੀਆਂ ਅੱਜ ਦੀਆਂ ਹਨਾ ਭਰਜਾਈਆਂ ਏ, ਤੇ ਜੇ ਅੱਜ ਕੋਈ ਜੇਠ ਆ ਕੇ ਕਹਿ ਦੇ, ਤੇ ਅੱਜ ਕਹਿ ਦਿੰਦੀਆਂ, "ਹਾਂ ਬਾਈ, ਉਹ ਤਾਂ ਹੈ ਨਹੀਂ ਘਰੇ।" ਤੇ "ਹਾਂ ਭਾਈ, ਕਿੱਥੇ ਗਿਆ?" ਤੇ "ਉਹ ਤਾਂ ਗਿਆ ਹੋਇਆ ਇੱਥੇ ਦੂਜੇ, ਇੱਥੇ ਫਿਰਦਾ ਹੋਣਾ ਕਿਤੇ, ਖਾ ਕੇ ਲੰਗਰ ਨਿਕਲ ਗਿਆ, ਕੰਮ ਨਹੀਂ ਕਾਰ ਨਹੀਂ, ਵਿਹਲਾ ਫਿਰਦਾ ਰਹਿੰਦਾ।" ਤੇ ਜਿਹੜੀਆਂ ਪਹਿਲੀਆਂ ਫਿਰ ਭਰਜਾਈਆਂ, ਫਿਰ ਪਹਿਲੀਆਂ ਤੇ ਆ ਜਾਂਦੇ ਆਪਾਂ, ਤੇ ਪਹਿਲੀਆਂ ਫਿਰ ਜਿਹੜੀਆਂ ਜਿਵੇਂ ਦਿਓਰ ਜੇਠ ਹੋ ਗਏ ਹਨਾ, ਦਿਓਰ ਜੇਠ ਆ ਕੇ ਕਹਿੰਦਾ ਵੀ ਭਾਬੀ ਬਾਈ ਘਰੇ ਹੈ ਨਹੀਂ? ਤੇ ਨਹੀਂ, ਹੈ ਨਹੀਂ, ਮਨਿੰਦਰ ਦਾ ਪਾਪਾ ਪਤਾ ਨਹੀਂ ਕਿੱਧਰ ਗਿਆ। ਤੇ ਹੁਣ ਤਾਂ ਜਦੋਂ ਮਤਲਬ ਕਿ ਆ ਜਾਂਦਾ ਹੈ ਨਾ ਕੋਈ ਸੱਦਣ ਜਾਂ ਪੁੱਛਣ, ਤੇ ਹੁਣ ਤਾਂ ਕਹਿਣਗੇ, "ਖੜ੍ਹ ਜਾ, ਮੈਂ ਪੁੱਛ ਕੇ ਦੱਸਦੀ ਆ।" ਤੇ ਐਂ ਲਾ ਕੇ ਨਾ ਫੋਨ ਕੰਨ ਨੂੰ, "ਹਾਂ ਗਗਨ, ਕਿੱਥੇ ਆ?" ਤੇ ਅੱਗੋਂ ਗਗਨ ਕਹਿ ਦਿੰਦਾ, "ਮੈਂ ਇੱਥੇ ਹੀ ਆ ਕਿਤੇ, ਆ ਫਲਾਨਾ ਆਇਆ ਸੀ ਘਰੇ।" ਹੁਣ ਦੀਆਂ ਇੰਨੀ ਕੁ ਕਦਰ ਕਰਦੀਆਂ। ਤੇ ਜਾਂ ਹੁਣ ਦੀਆਂ ਪਹਿਲੀਆਂ ਤਾਂ ਦਵਾ ਦਵ ਘੁੰਡ ਕੱਢ ਕੇ ਕਹਿ ਦਿੰਦੀਆਂ ਸੀ, "ਭਾਈ ਜੀ ਸਤਿ ਸ੍ਰੀ ਅਕਾਲ, ਬਹਿ ਜਾਓ, ਚਾਹ ਬਣਾਉਣੀ ਆ ਮੈਂ, ਤੇ ਆ ਜਾਂਦਾ ਮਨਿੰਦਰ ਦਾ ਡੈਡੀ, ਇੱਥੇ ਹੀ ਹੋਣਾ।" ਤੇ ਹੁਣ ਦੀਆਂ ਕਹਿ ਦਿੰਦੀਆਂ ਵਾ, "ਇੱਥੇ ਹੀ ਹੋਣਾ, ਰੋਟੀਆਂ ਖਾ ਕੇ ਨਿਕਲ ਗਿਆ, ਕਿਹੜਾ ਸਾਡੇ ਘਰੇ ਕੰਮ ਆ ਕੋਈ? ਆ ਘਰੇ ਇੰਨੇ ਵਿਗੜੇ ਪਏ, ਢਿੱਡ 'ਚ ਪਹਿਲਾਂ ਹੀ ਚੋਰ, ਵੀ ਕਿਤੇ ਕਿਸੇ ਕੰਮ ਨੂੰ ਨਾ ਸੱਦਣ ਆਇਆ ਹੋਵੇ ਇਹਨੂੰ।" ਤੇ ਜਦੋਂ ਪਹਿਲੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੁੰਦੀਆਂ, ਤੇ ਉਦੋਂ ਦਰਾਣੀਆਂ ਜਠਾਣੀਆਂ ਜਦੋਂ ਇਕੱਠੀਆਂ ਹੁੰਦੀਆਂ ਤੇ ਇੱਕ ਦੂਜੀ ਨੂੰ ਜੱਫੀ ਪਾ ਕੇ ਮਿਲਦੀਆਂ, "ਹਾਏ ਨੀ ਭੈਣੇ, ਤੂੰ ਤਾਂ ਸੁੱਖ ਨਾਲ ਹੀ ਹੋ ਗਈ, ਨੀ ਤੂੰ ਤਾਂ ਮਿਲਣੋਂ ਹੀ ਰਹਿ ਗਈ, ਤੂੰ ਤਾਂ ਕਦੇ ਆਈ ਨਹੀਂ, ਨੀ ਮੇਰਾ ਤਾਂ ਚਿੱਤ ਜਿਹਾ ਉੱਧਰੇ ਪਿਆ ਸੀ, ਮੇਰਾ ਜੀ ਕਰੇ ਮੈਂ ਜਾ ਕੇ ਆਵਾਂ। ਤੇ ਆਪਦੇ ਕਿੱਥੇ ਭੁੱਲਦੇ ਆ ਹਨਾ, ਤੇ ਇੰਨੀ ਦੂਰ ਆ ਗਏ ਅਸੀਂ, ਜਿਵੇਂ ਹੁਣ ਅਸੀਂ ਆ ਕੇ ਦੂਰ ਘਰ ਪਾ ਲਿਆ, ਤੇ ਹਾਏ ਨੀ ਮੇਰੇ ਤਾਂ ਦਿਲ ਜਿਹੇ ਨੂੰ ਖੋਹ ਪੈਂਦੀ ਸੀ, ਮੇਰਾ ਜੀ ਕਰਦਾ ਸੀ ਮੈਂ ਤੇਰੇ ਕੋਲੇ ਆਵਾਂ, ਤੇ ਜਾ ਵੱਡੇ ਕੰਮ ਹੀ ਨਹੀਂ ਮੁੱਕਦੇ, ਕਰਾਂ ਕੀ, ਜਵਾਕਾਂ ਦੇ ਵਿੱਚ ਸਾਰਾ ਦਿਨ ਰੁੱਝੀ ਰਹਿੰਦੀ ਆਂ, ਆਹ ਕਰ ਲਿਆ, ਉਹ ਕਰ ਲਿਆ, ਜਦ ਨੂੰ ਦੁਪਹਿਰਾ ਚੜ੍ਹ ਜਾਂਦਾ, ਜਾਂ ਸਿਆਲ ਹੋਵੇ ਤਾਂ ਕਹਿ ਦਿੰਦੀਆਂ ਠੰਡ ਬਾਹਲੀ, ਨਿਕਲਿਆ ਨਹੀਂ ਜਾਂਦਾ, ਕਰਕੇ ਕੀ।
ਤੇ ਹੁਣ ਦੀਆਂ ਕਹਿਣਗੀਆਂ, ਲੈ ਆ ਕੀ ਖਨੀ ਕੀ ਕੰਮ ਆਈ ਹੋਣੀ ਆ, ਮੋਹ ਆਉਂਦੇ ਇਹਨਾਂ ਨੂੰ। ਮੋਹ ਕਾਹਦੇ ਆਉਣੇ ਆ? ਜਦੋਂ ਫਲਾਣੇ ਕੰਮ 'ਚ ਆਪਾਂ ਫਸ ਗਏ ਸੀ, ਉਦੋਂ ਇਹ 20 ਅੰਗਲ ਗੱਲਾਂ ਕਰਦੀ ਸੀ, ਇਹ ਕਿੱਥੇ ਆਪਣੇ ਤੇ ਖੁਸ਼ ਆ, ਅੱਜ ਤੇ ਆਹ ਕਰਦੇ। ਪਹਿਲਾਂ ਲੋਕਾਂ 'ਚ ਇੰਨੇ ਜ਼ਿਆਦੇ ਮੋਹ ਸੀ, ਚੀਜ਼ ਬਣਾਉਂਦੇ, ਇੱਕ ਥਾਂ ਬਹਿ ਕੇ ਖਾਂਦੇ, ਇੱਕ ਥਾਂ ਬਹਿ ਕੇ ਪੀਂਦੇ, ਚੀਜ਼ ਨੂੰ ਕੋਈ ਵੀ ਪੀਣ ਵਾਲੀ ਖਾਣ ਵਾਲੀ ਬਣਾਉਂਦੇ। ਤੇ ਜੇ ਦੁੱਧ ਪਾਣੀ ਇੱਕ ਦੇ ਮੁੱਕ ਜਾਣਾ, ਦੂਜੇ ਨੇ ਕਹਿਣਾ ਤੂੰ ਇੱਧਰੋਂ ਲੈ ਜਾ ਕਰ, ਕੋਈ ਨਹੀਂ, ਅਸੀਂ ਕਿਹੜਾ ਇੱਕ ਦਿਨ ਹੀ ਪੀ ਕੇ ਮੁਕੋ ਲੈਣਾ। ਜੇ ਆਟਾ ਕੋਟਾ ਹੈ ਨਹੀਂ, ਇੱਧਰੋਂ ਲੈ ਜਾ ਕਰ, ਅਸੀਂ ਕਿਹੜਾ ਇੱਕ ਦਿਨ ਖਾ ਲੈਣਾ। ਜੇ ਕੋਈ ਦਾਲ ਪਾਣੀ ਧਰੀ ਹੈ, ਕਹਿਣਾ ਕੋਈ ਨਹੀਂ, ਜੇ ਤੁਸੀਂ ਤੰਗ ਸੀ ਤਾਂ ਤੁਸੀਂ ਇੱਧਰੋਂ ਲੈ ਲੈਂਦੇ ਚੀਜ਼ ਧਾਰੀ ਕਰਕੇ, ਪੈਸੇ ਧੇਲੇ ਮੰਗ ਲੈਂਦੇ, ਫੇਰ ਕੀ ਆ। ਤੇ ਅੱਜ ਦੇ ਟਾਈਮ 'ਚ ਅੱਜ ਇਹਨੇ ਨਹੀਂ ਮੋੜਨੇ, ਇਹਨੂੰ ਨਾ 100 ਰੁਪਈਆ ਦੇ ਦੀਂ, ਇਹ ਤੋਂ ਅੱਗੇ ਪਿਛਲੀ ਵਾਰੀ ਜਿਹੜਾ 100 ਰੁਪਈਆ ਦਿੱਤਾ ਸੀ ਬਹੁਤ ਔਖਾ ਕੱਢਿਆ, ਇਹਨੂੰ ਨਾ ਕਿਤੇ 1000 ਰੁਪਈਆ ਦੇ ਦੀਂ, ਇਹ ਤਾਂ ਬਹੁਤ ਔਖਾ ਹੈ, ਇਹਦਾ ਲੈਣਾ ਦੇਣਾ ਬਹੁਤ ਮਾੜਾ, ਇਹ ਨਹੀਂ ਪੈਸਾ ਧੇਲਾ ਮੋੜਦਾ। ਮੈਂ ਕਹਿੰਦੀ ਪਹਿਲੇ ਟਾਈਮਾਂ 'ਚ ਜਿਹੜਾ ਮੋਹ ਸੀ, ਪਹਿਲੇ ਟਾਈਮਾਂ 'ਚ ਜਿਹੜਾ ਪਿਆਰ ਸੀ ਲੋਕਾਂ ਦਾ, ਉਹ ਬਹੁਤ ਜ਼ਿਆਦਾ ਸੀ। ਪੁਰਾਣਾ ਸਮਾਂ ਕਦੇ ਨਹੀਂ ਮੁੜ ਕੇ ਆਉਣਾ ਲੋਕੋ। ਜਿੰਨਾ ਮਰਜ਼ੀ ਮੈਂ ਕਹਿੰਦੀ ਪੈਸਾ ਕਮਾ ਲਓ, ਜਿੰਨੀ ਮਰਜ਼ੀ ਧਨ ਦੌਲਤ ਇਕੱਠੀ ਕਰ ਲਓ, ਕੁਛ ਮਰਜ਼ੀ ਕਰ ਲਓ, ਪੁਰਾਣਾ ਸਮਾਂ ਨਹੀਂ ਮੁੜ ਕੇ ਆਉਣਾ। ਜਿਹੜੇ ਪੁਰਾਣੇ ਸਮੇਂ ਸੀਗੇ ਨਾ, ਬਾਹਲੇ ਚੰਗੇ ਸੀ। ਅਸੀਂ ਜਦੋਂ ਖੇਤ ਵਾਢੀ ਜਾਂਦੇ ਨਾ, ਮੈਂ ਛੋਟੀ ਜਗਮੀਤ ਜਿੱਡੀ ਹੁੰਦੀ ਸੀਗੀ, ਤੇ ਇਹੋ ਜਿਹਾ ਪੁਰਾਣਾ ਸਮਾਂ ਸੀਗਾ ਵੀ ਐ ਨਹੀਂ ਵੀ ਮੈਂ ਅੱਜ ਕੱਲ੍ਹ ਤੋਂ ਹੀ ਆ, ਮੈਂ ਤਾਂ ਆਪ ਬਹੁਤ ਟਾਈਮ ਦੀ ਆ, ਮੇਰੀ 40 ਸਾਲ ਉਮਰ ਹੋ ਗਈ ਹੈ ਤੇ 40 ਸਾਲਾਂ ਦਾ ਬੰਦਾ ਨਿਆਣਾ ਨਹੀਂ ਹੁੰਦਾ। ਜੇ ਮੈਂ ਆਪਦੇ ਆਪ ਨੂੰ ਕਹਾਂ ਵੀ ਮੈਂ ਤਾਂ ਕੁੜੀਓ ਹੀ ਆ। ਤੇ ਭਾਈ ਜਦੋਂ ਅਸੀਂ ਖੇਤ ਬੰਨੇ ਜਾਣਾ ਤੇ ਬਾਹਲੀ ਚੌੜ ਕਰਨੀ, ਉਦੋਂ ਬਾਪੂ ਬੂਪੂ ਜਿਹੜੇ ਹੁੰਦੇ ਸੀ ਵੀ ਬਹੁਤ ਵਧੀਆ ਮੋਹ ਪ੍ਰੇਮ ਕਰਦੇ ਸੀ ਇੱਕ ਦੂਜੇ ਨੂੰ। ਤੇ ਅਸੀਂ ਤੁਰੇ ਨਾ ਜਾਣਾ ਖੇਤ ਤੇ ਅਸੀਂ ਬਾਪੂ ਲੰਘਿਆ ਜਾਵੇ ਸਾਡੇ ਕੋਲ ਦੀ ਚਾਹ ਲੈ ਕੇ ਤੇ ਨਾਲ ਲਈ ਜਾਵੇ ਚੌਲ। ਤੇ ਅਸੀਂ ਕਿਹਾ, ਬਾਪੂ, ਕਹਿੰਦਾ, ਹਾਂ ਭਾਈ। ਅਸੀਂ ਕਿਹਾ ਨਾ ਸਾਨੂੰ ਵੀ ਠੰਡੀ ਚਾਹ ਲੈ ਜਾ ਤੇ ਤੱਤੀ ਚਾਹ ਦੇ ਜਾ। ਤੇ ਬਾਪੂ ਕਹਿੰਦਾ, ਲੈ ਲਓ ਭਾਈ, ਤੁਸੀਂ ਠੰਡੀ ਵੀ ਰੱਖ ਲਓ ਤੇ ਤੱਤੀ ਵੀ ਲੈ ਲਓ, ਫੇਰ ਕੀ ਹੈ। ਤੇ ਨਾਲੇ ਬਾਪੂ ਚੌਲ ਲਈ ਜਾਵੇ ਨੂਣ ਵਾਲੇ ਤੇ ਨਾਲੇ ਸਾਨੂੰ ਕੌਲਾ ਭਰ ਕੇ ਚੌਲਾਂ ਦਾ ਦੇ ਕੇ ਗਿਆ। ਤੇ ਜੇ ਕਿਸੇ ਨੂੰ ਰਾਹ ਜਾਂਦੇ ਨੂੰ ਹੱਸ ਕੇ ਬੁਲਾ ਲੈਣਾ ਤਾਂ ਅਗਲੇ ਨੇ ਦੁੱਗਣਾ ਹੋ ਕੇ ਬੁਲਾਉਣਾ। ਤੇ ਅੱਜ ਕੱਲ੍ਹ ਤਾਂ ਜੇ ਕਿਸੇ ਨੂੰ ਬੁਲਾ ਲਓ ਤਾਂ ਅਗਲਾ ਏਡਾ ਮੂੰਹ ਕਰ ਲੈਂਦਾ, ਲੈ ਇਹਨੇ ਕਿਉਂ ਮੈਨੂੰ ਬੁਲਾ ਲਿਆ, ਅੱਗੇ ਨਾ ਪਿੱਛੇ। ਲੈ ਹੈ ਜੇ ਕੋਈ ਪੈਸੇ ਧੇਲੇ ਲੈਣਾ, ਕਹਿੰਦਾ ਅੱਜ ਤਾਂ ਮੰਗਲਵਾਰ ਆ, ਇਹ ਅੱਜ ਕਿਉਂ ਆ ਗਿਆ ਪੈਸੇ ਲੈਣ ਲਈ, ਅੱਗੇ ਤਾਂ ਕਦੇ ਇਹ ਆਇਆ ਨਹੀਂ, ਕੀ ਪਤਾ ਕੀ ਕਰਨੇ ਹੋਣੇ ਆ। ਜਵਾਬ ਦੇ ਦਿਆ ਕਰੋ, ਦਿਆ ਨਾ ਕਰੋ ਚੀਜ਼। ਅੱਜ ਦਾ ਟਾਈਮ ਮੈਂ ਕਹਿੰਦੀ ਏਡਾ ਮਾੜਾ ਆ ਗਿਆ, ਕੋਈ ਜਿੰਨਾ ਚਾਹੇ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਲੱਗੇ, ਕੋਈ ਨਹੀਂ ਕਿਸੇ ਦੇ ਨਾਲ ਖੜਦਾ, ਕੋਈ ਨਹੀਂ ਕਿਸੇ ਦੀ ਬਾਂਹ ਫੜਦਾ। ਜੇ ਤੁਹਾਡੇ ਕੋਲ ਹੈਗਾ ਤਾਂ ਖਾ ਲਓ, ਜੇ ਤੁਹਾਡੇ ਕੋਲ ਹੈ ਨਹੀਂ ਤਾਂ ਤੁਹਾਨੂੰ ਕੋਈ ਨਹੀਂ ਪੁੱਛਣ ਆਉਂਦਾ ਵੀ ਤੁਸੀਂ ਰੱਜੇ ਆ ਕਿ ਭੁੱਖੇ ਆ। ਚਾਹੇ ਤੁਸੀਂ ਅੰਦਰ ਫਾਹਾ ਲੈ ਕੇ ਮਰ ਜਾਓ, ਤੁਹਾਨੂੰ ਤਾਂ ਨਹੀਂ ਕੋਈ ਪੁੱਛਦਾ ਵੀ ਤੁਸੀਂ ਕਿਉਂ ਮਰ ਗਏ ਜਾਂ ਤੁਸੀਂ ਕਿਹੜੀ ਦੁੱਖੋਂ ਮਰ ਗਏ ਜਾਂ ਤੁਸੀਂ ਕੀ ਤਕਲੀਫ ਸੀ ਤੁਹਾਨੂੰ। ਤੇ ਬਾਅਦ 'ਚ ਜਦੋਂ ਉਹ ਚਿੜੀਆ ਚੋਗ ਚੋਗ ਜਾਂਦੀ ਹੈ, ਜਦੋਂ ਕਹਿੰਦੇ ਹੁੰਦੇ ਆ ਉਡਾਰੀ ਮਾਰ ਗਿਆ ਭੌਰ, ਉਦੋਂ ਕਹਿਣਗੇ ਲੈ ਕੋਈ ਗੱਲ ਸੀਗੀ ਤਾਂ ਦੱਸਦਾ, ਲੈ ਅਸੀਂ ਕਿਹੜਾ ਨਾਲ ਨਾ ਖੜਦੇ, ਫੇਰ ਕੀ ਸੀ, ਕਿੱਡੀ ਕੁ ਗੱਲ ਸੀਗੀ। ਮੁੜ ਕੇ ਇਹਨਾਂ ਗੱਲਾਂ ਨੂੰ ਲੋਕ ਵਿਚਾਰਦੇ ਆ, ਪਹਿਲਾਂ ਨਹੀਂ ਕੋਈ ਕਿਸੇ ਨੂੰ ਪੁੱਛਦਾ। ਅੱਜ ਦਾ ਟਾਈਮ ਤਾਂ ਮੈਂ ਕਹਿੰਦੀ ਆ ਨਾਗਾਂ ਵਰਗਾ ਆ ਗਿਆ, ਜਿਵੇਂ ਨਾਗ ਨਹੀਂ ਡੰਗ ਮਾਰਦੇ ਹੁੰਦੇ, ਅੱਜ ਕੱਲ੍ਹ ਤਾਂ ਆਪਦੇ ਹੀ ਆਪਦੇ ਨੂੰ ਐਂ ਡੰਗ ਮਾਰਦੇ ਆ। ਇਹੋ ਜਿਹਾ ਟਾਈਮ ਮਾੜਾ ਆ ਗਿਆ। ਪਹਿਲੇ ਟਾਈਮਾਂ 'ਚ ਜੇਠਾਂ ਦਿਓਰਾਂ ਤੋਂ ਐਂ ਪੱਲਾ ਕਰ ਲੈਣਾ ਤੇ ਆਖਣਾ ਵੀ ਹਾਂ ਜੇਠ ਆ, ਤੇ ਪੱਲਾ ਕਰ ਲੈਣਾ, ਜਾਂ ਸੱਥ 'ਚ ਬੰਦੇ ਬੈਠੇ ਹੋਣ ਤੇ ਬੁੜੀਆਂ ਨੇ ਐਂ ਪੱਲਾ ਕਰਕੇ ਲੰਘਣਾ ਵੀ ਬੰਦੇ ਬੈਠੇ। ਤੇ ਹੁਣ ਤਾਂ ਪੋਨੀ ਕਰ ਲੈਂਦੀਆਂ ਤੇ ਐਂ ਜਾਣਗੀਆਂ ਪੂੰਝਾਂ ਭੜਕਾਉਂਦੀਆਂ, ਕੋਈ ਪਤਾ ਹੀ ਨਹੀਂ ਜੇਠ ਕਿਹੜਾ ਤੇ ਦਿਓਰ ਕਿਹੜਾ ਤੇ ਸਹੁਰਾ ਕਿਹੜਾ ਤੇ ਕੋਈ ਮਾਮਾ ਸਹੁਰਾ, ਕੋਈ ਫੁੱਫੜ ਕਿਹੜਾ, ਕੋਈ ਕਿਸੇ ਦੀ ਲੋਹ ਲਿਹਾਜ਼ ਨਹੀਂ ਹੈਗੀ। ਤੇ ਮੈਂ ਧਰਦੀ ਆਂ ਦਾਲ ਤੇ ਅੱਜ ਦਾ ਵਲੌਗ ਕਰਦੀ ਆਂ ਖਤਮ। ਤੁਸੀਂ ਤਾਂ ਵਿਹਲੇ ਆ ਤੇ ਮੈਂ ਕਿਹੜਾ ਵਿਹਲੀ ਆ, ਮੈਂ ਤਾਂ ਦਾਲ ਧਰਨੀ ਆ ਮੂੰਗੀ ਦੀ, ਠੀਕ ਆ।